Good morning ਮਿੱਤਰੋ, ਕੀ ਆ ਹਾਲ ਚਾਲ? ਤੇ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਦੀ ਬਾਈ ਦੀ ਸ਼ੁਰੂਆਤ ਕਰਨ ਲੱਗੇ ਆ। ਕੈਲਗਰੀ ਤੋਂ ਆਪਾਂ ਚੱਲੇ ਹੋਏ ਆ, ਘੰਟਾ ਡੇਢ ਘੰਟੇ ਦੀ ਆਪਣੀ ਬਾਟ ਨਿਕਲ ਚੁੱਕੀ ਆ। ਤੇ ਸ਼ੁਰੂਆਤ ਕਰਦੇ ਆ ਜੀ, ਪਹਿਲਾਂ ਗਾਰਬੇਜ ਜਿਹੜਾ ਹੈਗਾ ਸੁੱਟ ਗਏ ਆਪਾਂ ਸਿੱਧਾ ਉੱਥੇ ਬਿੰਨਾਂ ਦੇ ਵਿੱਚ, ਤੇ ਉਸ ਤੋਂ ਬਾਅਦ ਫਿਰ ਆਪਾਂ ਇੱਥੋਂ ਚੱਲਾਂਗੇ। ਤੜਕੇ ਦਾ ਬਾਈ ਚਾਹਾਂ ਚੂਹਾਂ ਪੀਤੀਆਂ ਜਾ ਚੁੱਕੀਆਂ ਤੇ ਡੇਢ ਕੁ ਘੰਟਾ ਹੋ ਗਿਆ ਆਪਾਂ ਨੂੰ ਚੱਲਿਆਂ ਨੂੰ ਕੈਲਗਰੀ ਤੋਂ, ਤੇ ਆਪਾਂ ਜਾਣਾ ਹੈਗਾ ਵਿਨੀਪੈਗ, ਜਿਵੇਂ ਕਿ ਤੁਹਾਨੂੰ ਪਿਛਲੇ ਬਲੌਗ ਦੇ ਵਿੱਚ ਦੱਸਿਆ ਹੀ ਸੀਗਾ। ਤੇ ਇੱਥੇ ਗਾਰਬੇਜ ਬਿਨ ਆ, ਟਰੱਕਾਂ ਦਾ ਰੈਸਟ ਏਰੀਆ ਬਹੁਤ ਸੋਹਣਾ ਬਣਿਆ ਹੈਗਾ। ਇੱਧਰ ਟਰੱਕਾਂ ਦਾ ਹੈਗਾ, ਉਹ ਸਾਹਮਣੇ ਕਾਰਾਂ ਦਾ ਹੈਗਾ, ਤੇ ਸਾਹਮਣੇ ਬਾਈ ਬਣੇ ਹੈਗਾ ਦੋ ਵਾਸ਼ਰੂਮ। ਜੇ ਕਿਸੇ ਨੂੰ ਐਮਰਜੈਂਸੀ ਹੈਗਾ ਆਪਦਾ ਉੱਥੇ ਜਾਓ। ਤੇ ਵਿੱਚ ਹੀਟ ਦੀ ਵੀ ਸੁਵਿਧਾ, ਪਰ ਹੈ ਸਿੱਧੀਆਂ ਬਈ ਟੋਏ ਵਾਲੀਆਂ ਹੀ ਹੁੰਦੀਆਂ ਏ। ਤੇ ਚਲੋ ਜੀ, ਆਪਾਂ ਹੁਣ ਜਿਹੜਾ ਆਹ ਗਾਰਬੇਜ ਸੀਗਾ ਆਪਣਾ ਪਿਛਲੇ ਗੇੜੇ ਦਾ ਭਰਿਆ ਪਿਆ ਸੀਗਾ, ਸਿੱਟਿਆ ਨਹੀਂ ਸੀਗਾ, ਤੇ ਹੁਣ ਆਪਣਾ ਟਾਈਮ ਲੱਗਿਆ, ਇਹ ਆਪਾਂ ਚੱਕ ਕੇ ਸਿੱਧਾ ਸਿੱਟ ਕੇ ਜੀ ਉਹ ਬਿੰਨਾਂ ਦੇ ਵਿੱਚ ਪਾ ਦੇਣਾ। ਮੁੜ ਕੇ ਨਵਾਂ ਲਿਫਾਫਾ ਲਾ ਕੇ ਇਹਦੇ ਵਿੱਚ, ਤੇ ਉਸ ਤੋਂ ਬਾਅਦ ਆਪਾਂ ਇਹਨੂੰ ਫੇਰ ਬਿਲਕੁਲ ਯੂਜ਼ੇਬਲ ਕਰ ਦੇਣਾ ਦੁਬਾਰਾ। ਤੇ ਬਾਕੀ ਹਜੇ ਟਾਈਮ ਹੋ ਚੁੱਕਿਆ ਜੀ ਆਪਣਾ 10:30, 10:30 ਹੋ ਚੁੱਕੇ ਆ ਅਲਬਰਟਾ ਟਾਈਮ, ਤੇ ਵਿਨੀਪੈਗ ਦਾ ਹੋ ਚੁੱਕਿਆ ਜੀ ਆਪਣਾ 11:30। ਹਾਂਜੀ, ਤੇ ਬਾਟ ਆਪਣੀ ਹਜੇ ਡੇਢ ਕੁ ਘੰਟੇ ਦੀ ਵੀ ਨਿਕਲੀ ਆ। ਤੇ ਆਜੋ ਬਣੇ ਰਹੋ ਬਲੌਗ ਤੇ, ਸੋਹਣੇ ਸੋਹਣੇ ਕਲਿੱਪ ਤੁਹਾਨੂੰ ਦੇਖਣ ਨੂੰ ਮਿਲਣਗੇ। ਆਪਾਂ ਗਾਰਬੇਜ ਬਿਨ ਜਿਹੜਾ ਹੈਗਾ ਗਾਰਬੇਜ ਉਹਦੇ ਵਿੱਚ ਪਾਇਆ ਹੋਣਾ, ਓਨਾ ਟਾਈਮ ਤੁਸੀਂ ਆਪਣਾ ਜੀ ਕਰੋ ਚੈਨਲ ਨੂੰ ਸਬਸਕ੍ਰਾਈਬ। ਲਓ ਜੀ, ਭਰ ਲਿਆ ਲਿਫਾਫਾ ਸਾਰਾ ਤੇ ਆਪਾਂ ਸਿੱਟਣਾ ਹੁਣ ਇਹਦੇ ਬਿੰਨ ਦੇ ਵਿੱਚ। ਤੇ ਮੌਸਮ ਦੀ ਗੱਲ ਕਰੀਏ ਬਈ, ਬੂੰਦਾਬਾਂਦੀ ਹੋ ਰਹੀ ਆ, ਮੀਂਹ ਵਾਲਾ ਮੌਸਮ ਆ, ਤੇ Temperature ਯਾਰ 0 ਡਿਗਰੀ ਆ। ਸੱਚ ਮੈਂ ਸੋਚਿਆ ਹੀ ਨਹੀਂ ਕਿਤੇ ਫਰੀਜ਼ਿੰਗ ਰੇਨ ਨਾ ਬਣ ਜੇ, ਕਿਉਂਕਿ ਜਦੋਂ Temperature Down ਜਾ ਵੜਦਾ ਨਾ, ਮੁੜ ਕੇ ਭਾਈ ਜਿਹੜਾ ਮੀਂਹ ਹੈਗਾ ਇਹ ਜੰਮਣ ਲੱਗ ਜਾਂਦਾ, ਉਹਨੂੰ ਕਹਿ ਦਿੰਦੇ ਆ ਫਰੀਜ਼ਿੰਗ ਰੇਨ। ਚੱਲ ਭਗਤਾ, ਤੇਰਾ ਤੇ ਮੇਰਾ ਸਾਥ ਇੱਥੋਂ ਤੱਕ ਹੀ ਸੀਗਾ। ਤੇ ਇਹ ਹੈਗਾ ਜੀ ਕਿੰਨੀ ਕਿੰਨੀ ਵਾਈ ਰੈਸਟ ਰੂਮ, ਦੇਖ ਲਓ ਸਹੀ ਬੋਲਦਾ ਕਿ ਗਲਤ ਬੋਲਦਾ। ਤੇ ਇੱਧਰ ਖੜਾ ਆਪਣਾ ਲਾਣੇਦਾਰ ਰੈਸਟ ਏਰੀਆ ਤੇ, ਤੇ ਆਪਾਂ ਵੀ ਕਰਦੇ ਹੁਣ ਵਾਸ਼ਰੂਮ। ਵਾਸ਼ਰੂਮ ਕਰਕੇ ਬਾਈ ਜੀ ਚੱਲਾਂਗੇ ਫਿਰ ਆਪਾਂ ਇੱਧਰਲੇ ਪਾਸੇ ਨੂੰ, ਜਾਣੀ ਕਿ ਵਿਨੀਪੈਗ ਵਾਲੇ ਪਾਸੇ ਨੂੰ। ਸਨੋ ਪਈ ਵੀ ਆ ਤੇ ਪਰ ਨਾਲ ਦੀ ਨਾਲ ਥੋੜੀ ਜਿਹੀ ਖੁਰੀ ਵੀ ਆ। ਮੀਂਹ ਦਾ ਕਰਕੇ ਥੋੜਾ ਜਿਹਾ ਆਪਣਾ ਟਰੱਕ ਮੂਹਰੋਂ ਧੋਤਾ ਗਿਆ, ਮਗਰੋਂ ਲਿਬੜਿਆ ਵਾ, ਕਿਉਂਕਿ ਬਹੁਤ ਜ਼ਿਆਦਾ ਯਾਰ ਬੁਰਾ ਹਾਲ ਸੀਗਾ ਜਦੋਂ ਆਪਾਂ ਕੱਲ ਆਏ ਆ ਸਰੀ ਤੋਂ, ਤੇ ਰਾਹ ਦੇ ਵਿੱਚ ਯਾਰ ਇੰਨੀ ਕੁ ਜ਼ਿਆਦਾ ਸਨੋ ਤੇ ਖੋਰ ਖੋਰ ਕੇ ਗਾਰਾ ਬਣਿਆ ਹੋਇਆ ਸੀ ਨਾ, ਜਿਹਦਾ ਕਰਕੇ ਸਾਰਾ ਟਰੱਕ ਆਪਣਾ ਲਿਬੜਿਆ ਵਾ। ਤੇ ਬਾਕੀ ਬਾਈ ਜੀ ਗੱਲ ਕਰੀਏ ਤਰੀਕ, ਤਰੀਕ ਹੈਗੀ ਜੀ ਅੱਜ ਮੈਨੂੰ ਲੱਗਦਾ ਖਣੀ 3 ਖਣੀ 4 ਦਸੰਬਰ ਹੈਗੀ ਆ। ਇਹ ਵਾਲੇ ਦਿਨ ਆਪਾਂ ਇਹ ਵੀਡੀਓ ਰਿਕਾਰਡ ਕਰ ਰਹੇ ਹਾਂ। ਓਕੇ, ਇਸ ਵਾਰ ਜਿਹੜਾ ਆਪਣੇ ਕੋਲੇ ਟ੍ਰੇਲਰ ਪਾਇਆ ਨਾ, ਜਿਹਦੀਆਂ ਪਾਈਕ ਬਣਦੀਆਂ ਇੱਕ ਦੂਜੇ ਦੇ ਮਗਰ ਟ੍ਰੇਲਰ ਪੈ ਜਾਂਦੇ ਆ, ਆਹ ਹੁੱਕ ਦਿੱਤੀ ਹੁੰਦੀ ਆ, ਇਹਦੇ ਮਗਰ ਇੱਕ ਟ੍ਰੇਲਰ ਆਪਾਂ ਹੋਰ ਹੁੱਕ ਕਰ ਸਕਦੇ ਆ। ਤੇ ਏਅਰ ਲਾਈਨ ਆ ਦਿੱਤੀਆਂ, ਨਾਲ ਗੇਟ ਵਾਲ ਦਿੱਤੇ ਆ, ਨਾਲ ਇਲੈਕਟ੍ਰੋਨਿਕ ਪਲੱਗ। ਇਹ ਟ੍ਰੇਲਰ ਦੇ ਮਗਰ ਬਾਈ ਆਪਾਂ ਇੱਕ ਹੋਰ ਟ੍ਰੇਲਰ ਪਾ ਸਕਦੇ ਆ। ਇਹ ਆਪਸ਼ਨ ਇਹ ਟ੍ਰੇਲਰ ਦੇ ਵਿੱਚ ਦਿੱਤੀ ਹੋਈ ਵੀ ਆ। ਤੇ ਇਹ ਵਾਲਾ ਟ੍ਰੇਲਰ ਆਪਣੀ ਆਪ ਦੀ ਕੰਪਨੀ ਦਾ ਨਹੀਂ ਹੈਗਾ। ਇਹ ਟ੍ਰੇਲਰ ਆਪਾਂ ਛੱਡਾਂਗੇ ਵਿਨੀਪੈਗ, ਉੱਥੋਂ ਆਪਾਂ ਨੂੰ ਕੋਈ ਲੋਡਰ ਟ੍ਰੇਲਰ ਹੋਰ ਚੁਕਾਉਣਗੇ, ਉਹ ਚੱਕ ਕੇ ਬਾਈ ਜੀ ਆਪਾਂ ਸਿੱਧਾ ਆਵਾਂਗੇ ਵਾਪਸ। ਤੇ ਤੁਸੀਂ ਵੀ ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰੋ, ਜਿਹਦਾ ਨਾਂ ਹੈਗਾ kinda surrey wala। ਤੇ ਇਸੇ ਟਰੱਕ ਤੇ ਤੁਹਾਨੂੰ ਸੋਹਣੇ ਸੋਹਣੇ ਵਿਊ, ਕੈਨੇਡਾ ਦੀ ਹਰ ਇੱਕ ਜਿਹੜੀ ਹੈਗੀ ਆ ਲੋਕੇਸ਼ਨ ਤੁਹਾਨੂੰ, ਤੇ ਬਾਕੀ ਬਾਈ ਟਰੱਕ ਦੇ ਬਾਰੇ ਜਿੰਨੀ ਕੁ ਨੌਲੇਜ ਹੈਗੀ ਓਨੀ ਤੁਹਾਨੂੰ ਦਿੰਦੇ ਰਵਾਂਗੇ। ਤੇ ਆਜੋ ਫਿਰ ਚੱਲਦੇ ਆ ਟਰੱਕ ਦੇ ਵਿੱਚ ਤੇ ਵਧਾਉਣੇ ਆ ਆਪਣਾ ਸਫ਼ਰ ਸਿੱਧਾ ਵਿਨੀਪੈਗ ਸ਼ਹਿਰ ਨੂੰ। ਰੋਟੀ ਖਾਂਦੇ ਖਾਂਦੇ ਬਾਈ 10 ਮਿੰਟਾਂ ਦੇ ਵਿੱਚ ਹੀ ਨਾ ਸਾਰੀ ਧਰਤੀ ਚਿੱਟੀ ਹੋ ਗਈ ਆ। ਪਹਿਲਾਂ ਸਨੋ ਨਹੀਂ ਸੀਗੀ, ਬਿਲਕੁਲ ਕਲੀਅਰ ਸੀਗਾ, ਤੇ 10 ਮਿੰਟਾਂ ਦੇ ਅੰਦਰ ਅੰਦਰ ਹੀ ਜਿਹੜਾ ਹੈਗਾ ਸਨੋ ਪੈ ਗਏ, ਸਾਰਾ ਕੁਝ ਬਾਬੇ ਚਿੱਟਾ ਚਿੱਟਾ ਹੋ ਗਿਆ। ਤੇ ਆਪਾਂ ਖਾ ਕੇ ਹਟੇ ਆ ਰੋਟੀ, ਰੋਟੀ ਖਾ ਕੇ ਹੁਣ ਚੱਲਾਂਗੇ ਵਿਨੀਪੈਗ ਨੂੰ ਦੁਬਾਰਾ ਤੋਂ। ਤੇ ਕੇਰਾਂ ਮੈਂ ਕਿਹਾ ਟਾਇਰ ਵਗੈਰਾ ਚੈੱਕ ਕਰ ਲਈਏ, ਤੇ ਉਦੋਂ ਬਾਅਦ ਤਾਂ ਫਿਰ ਬਾਬੇ ਚਲੋ ਚੱਲ ਹੀ ਆ, ਚਲੋ ਚੱਲ ਹੀ ਆ। ਲਾਈਟਾਂ ਲੂਟਾਂ ਕਿਵੇਂ ਠੀਕ ਆ? ਹਜੇ ਮੇਰਾ ਟਰੱਕ ਬੰਦ ਕੀਤਾ ਵਾ, ਲਾਈਟਾਂ ਲੂਟਾਂ ਠੀਕ ਆ। ਤੇ ਤੇਲ ਆਪਾਂ ਉਹ ਪੰਪ ਤੋਂ ਭਰਾ ਕੇ ਤੇ ਇੱਥੇ ਮੈਂ ਕਿਹਾ ਨਾਲ ਹੀ ਰੋਟੀ ਵਾਲਾ ਕੰਮ ਵੀ ਜਿਹੜਾ ਹੈਗਾ ਨਾ ਨਾਲ ਨਿਬੇੜ ਹੀ ਦਿੰਦੇ ਆ। ਰੋਟੀ ਰਾਟੀ ਖਾ ਕੇ ਹਟਿਆ, ਐਨ ਓਕੇ ਰਿਪੋਰਟ ਆ ਜੀ। ਤੇ ਬਾਕੀ ਮੌਸਮ ਜਿਹੜਾ ਗਾਂਹ ਨਹੀਂ ਪਤਾ ਕਿੱਦਾਂ ਏ, ਸਨੋ ਪਾ ਡਿੱਗਣ ਲੱਗ ਗਈ ਕਾਫੀ, ਤੇ ਸਨੋ ਡਿੱਗ ਕੇ ਰੋਡ ਸਲਿੱਪਰੀ ਨਾ ਹੋ ਜਾਣ, ਕਿਉਂਕਿ ਜਿਹੜਾ Temperature ਹੈਗਾ ਇਸ ਟਾਈਮ 0 ਡਿਗਰੀ, ਕਿਉਂਕਿ ਜਿਵੇਂ ਜਿਵੇਂ ਰਾਤ ਹੋਣੀ ਆ ਉਵੇਂ ਉਵੇਂ Temperature ਜਿਹੜਾ ਹੈਗਾ ਮਾਈਨਸ ਵਿੱਚ ਜਾਈ ਜਾਣਾ, ਫੇਰ ਥੋੜ੍ਹਾ ਜਿਹਾ ਪੰਗਾ ਪਈ ਜਾਣਾ ਜਿਵੇਂ ਜਿਵੇਂ ਮਾਈਨਸ ਵਿੱਚ ਜਾਈ ਜਾਣਾ। ਬਾਕੀ ਕੋਈ ਨਾ, ਰੱਬ ਕਰੇ ਭਲੀ। ਤੇ ਬਾਈ ਚਿੱਟੇ ਰੰਗ ਦਾ ਖੜਾ ਸਕਾਟ, ਉਹ ਖੜਾ ਸਾਹਮਣੇ। ਮੈਨੂੰ ਲੱਗਦਾ ਸਨੋ ਸਨੂ ਹੀ ਇਕੱਠੀ ਕਰਨ ਨੂੰ ਰੱਖਿਆ ਵਾ, ਊਂ ਤਾਂ ਮੈਨੂੰ ਲੱਗਦਾ ਵੀ ਚਾਲੂ ਕੰਡੀਸ਼ਨ ਦੇ ਵਿੱਚ ਹੈ ਨਹੀਂਗਾ। ਤੇ ਬਾਕੀ ਬਾਈ ਜੀ ਆਪਾਂ ਹੁਣ ਅੱਜ ਰਾਤ ਤੱਕ ਦੇਖਾਂਗੇ, ਵਿਨੀਪੈਗ ਦੇ ਨੇੜੇ ਤੇੜੇ ਪਹੁੰਚ ਜਾਂਗੇ। ਸਨੋ ਖੁਰ ਖੁਰ ਕੇ ਪਾਣੀ ਬਣੀ ਜਾਂਦਾ, ਡਿੱਗੀ ਜਾਂਦਾ, ਚੁਣਮਣ ਚੁਣਮਣ ਹੋਈ ਜਾਂਦੇ, ਚੁਣਮਣ ਚੁਣਮਣ। ਸਾਰਾ ਦੇਖੋ ਚੁਣਮਣ ਚੁਣਮਣ ਹੋ ਗਿਆ, ਥੱਲੇ ਸਾਰਾ ਗਿੱਲਾ ਹੋ ਗਿਆ। ਤੇ ਲੈ ਕੇ ਬਾਬੇ ਦਾ ਨਾਂ, ਠੀਕ ਆ ਜੀ, ਸਾਰਾ ਕੁਝ ਓਕੇ ਰਿਪੋਰਟ ਆ। ਮਾੜਾ ਜਿਹਾ ਮੂਹਰਲੇ ਪਾਸੇ ਵੀ ਆਪਾਂ ਚੈੱਕ ਕਰ ਲਈਏ ਇੱਕ ਵਾਰ, ਮੂਹਰਲੇ ਪਾਸੇ ਵੀ ਠੀਕ ਆ ਸਾਰਾ ਕੁਝ। ਓਏ ਹੋਏ, ਸਨੋ ਦੀ ਲੇਅਰ ਬਣੀ ਦੇਖੋ, ਕਿਉਂਕਿ Temperature ਹਜੇ ਪਲੱਸ 'ਚ ਨਾ, ਪਿੱਛੇ ਹੁਣ ਠੰਡ ਸੀਗੀ ਤੇ ਉਹਦੇ ਕਰਕੇ ਚੁੰਬੜੀ ਵੀ ਸੀਗੀ। ਤੇ ਹੁਣ ਚੱਲਦੇ ਜੀ ਆਪਾਂ ਟਰੱਕ ਦੇ ਵਿੱਚ ਜਾ ਕੇ ਹੁਣ ਅੱਗੇ ਆਪਾਂ ਟ੍ਰਿਪ ਵਧਾਵਾਂਗੇ। ਪਾਣੀ ਪਾਣੀ ਹੋਇਆ ਪਿਆ ਸਾਰਾ ਕੁਝ ਆ। ਵੈਸੇ ਨਾ ਫਿਰ ਆਹ ਰੱਖਿਆ ਵਾ ਬੂਟ ਰੱਖਣ ਨੂੰ, ਜਿੰਨਾ ਪਾਣੀ ਹੈਗਾ ਫਿਰ ਇਹਦੇ ਵਿੱਚ ਨਹੀਂ ਆਉਂਦਾ ਹੈਗਾ। ਚੀਜ਼ ਵੈਸੇ ਵਧੀਆ ਹੈਗੀ ਆ। ਲਓ ਜੀ, ਇੱਥੇ ਸ਼ੂ ਲਾ ਦਿੰਨੇ ਆ। ਹੁਣ ਜਿੰਨਾ ਪਾਣੀ ਰਹੂਗਾ ਸਾਰਾ ਟਰੇ ਦੇ ਵਿੱਚ ਹੀ ਰਹੂਗਾ, ਟਰੇ ਤੋਂ ਬਾਹਰ ਨਹੀਂ ਆਉਂਦਾ। ਜਦੋਂ ਫਿਰ ਬਾਹਰ ਆਉਂਦਾ ਮੈਟ ਗਿੱਲਾ ਹੁੰਦਾ ਉਹਦੇ ਨਾਲ, ਤਾਂ ਕਰਕੇ ਕਈ ਵਾਰ ਚੱਕਰ ਪੈ ਜਾਂਦਾ। ਲੈ ਵੀ ਸਾਰਾ ਕੁਝ ਓਕੇ ਆ। ਲਓ ਜੀ, ਬਾਬੇ ਦੀ ਕਿਰਪਾ ਨਾਲ ਸਾਰਾ ਕੁਝ ਓਕੇ ਆ, ਡਨ ਆ। ਤੇ ਮਾਰ ਕੇ ਟਰੱਕ ਦੀ ਸੈਲਫ ਹੁਣ। ਲੈ ਬਾਬਾ ਨਾਨਕਾ, ਬ੍ਰੇਕ ਕਿੰਨੇ ਟਾਈਮ ਦੀ ਨਿਕਲ ਗਈ ਆ? ਬ੍ਰੇਕ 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 ਅੱਧੇ ਘੰਟੇ ਦੀ ਪੂਰੀ ਕਰਨੀ ਆ। ਲੈ ਲਾਣੇਦਾਰ, ਬ੍ਰੇਕ ਹਜੇ ਪੂਰੀ ਹੋਈ ਨਹੀਂ। 30 ਮਿੰਟਾਂ ਦੀ ਆਪਾਂ ਨੂੰ ਬ੍ਰੇਕ ਚਾਹੀਦੀ ਹੁੰਦੀ ਆ, 27 ਮਿੰਟਾਂ ਦੀ ਬ੍ਰੇਕ ਹੋ ਗਈ ਆ। ਤੇ ਬਸ ਤੁਰਦੇ ਆਪਾਂ 3-4 ਮਿੰਟਾਂ ਤੱਕ ਇੱਥੋਂ ਤੁਰਦੇ ਆ। ਬਾਕੀ ਬਾਈ ਜੀ, ਤੁਹਾਨੂੰ ਵੀ ਵਧੀਆ ਲੱਗਦਾ ਵਲੌਗ, ਜਰੂਰ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ ਤੇ ਸ਼ੇਅਰ ਕਰੋ। ਤੇ ਇਦਾਂ ਹੀ ਆਪਣੇ ਵਲੌਗ ਆਉਂਦੇ ਰਹਿਣਗੇ। ਚੈਨਲ ਦਾ ਨਾਮ ਸੇਮ ਹੀ ਹੈਗਾ ਜੀ, kinda surrey wala। ਤੇ ਮੈਨੂੰ ਆ ਚੁੱਕੀ ਆ ਕਾਲ, ਤੇ ਆਪਾਂ ਕਾਲ ਚੱਕਦੇ ਆ ਤੇ ਵਧਾਉਣੇ ਆ ਸਫ਼ਰ ਇੱਥੋਂ ਅੱਗੇ। ਵਿਨੀਪੈਗ ਦੀ ਧਰਤੀ ਤੇ ਕਹਿੰਦੇ ਚੋਬਰਾਂ ਦਾ ਪੈਰ ਪੈ ਚੁੱਕਿਆ। ਆ ਗਏ ਜੀ ਆਪਾਂ ਵਿਨੀਪੈਗ ਦੇ ਅੰਦਰ ਐਂਟਰ ਹੋ ਗਏ। ਤੇ ਮੈਂ ਉਤਰਿਆ ਸੀ ਗੈਸ ਸਟੇਸ਼ਨ ਤੇ, ਮੈਂ ਕਿਹਾ ਚਲੋ ਇੱਥੇ ਫਰੈਸ਼ ਫਰੁਸ਼ ਹੋ ਜਾਂਦੇ ਆ। ਤੇ ਦੁਨੀਆ ਬਈ ਇੰਨੀ ਛੋਟੀ ਆ। ਮੈਨੂੰ ਇੱਕ ਬਾਈ ਮਿਲਿਆ ਸੀਗਾ ਕੈਮਲੂਪ ਸ਼ਹਿਰ ਦੇ ਵਿੱਚ, ਤੇ ਉਹ ਕੁਦਰਤੀ ਉਹਨੂੰ ਹੈਲਪ ਚਾਹੀਦੀ, ਚਲੋ ਉਹਦੀ ਹੈਲਪ ਕੀਤੀ। ਤੇ ਉਹ ਮੈਂ ਦੇਖ ਲਓ ਜਿਵੇਂ ਕਹਿ ਲਓ ਵੀ ਮਿਲਣਾ ਹੁੰਦਾ, ਮੈਂ ਹੀ ਪੰਪ ਤੇ ਮੈਂ ਕਿਹਾ ਚੱਲ ਕੱਢਦੇ ਆ, ਅੱਧਾ ਕੁ ਘੰਟੇ ਦੀ ਬ੍ਰੇਕ ਕਰ ਲੈਂਦੇ ਆ। ਤੇ ਉਹ ਬਾਈ ਜਦੋਂ ਇੱਥੇ ਆਇਆ, ਮੈਂ ਕਿਹਾ ਯਾਰ ਟਰੱਕ ਤਾਂ ਬਾਈ ਦੀ ਕੰਪਨੀ ਦਾ। ਤੇ ਜਦੋਂ ਦੇਖਿਆ ਉਹ ਬਾਈ ਮਿਲ ਗਿਆ। ਦੇਖ ਲਓ ਦੁਬਾਰਾ ਮੇਲੇ ਹੋਣੇ ਸੀਗੇ। ਤੇ ਦੁਨੀਆ ਤਾਂ ਹੀ ਕਹਿੰਦੇ ਆ ਬਹੁਤ ਛੋਟੀ ਹੈਗੀ ਆ। ਤੇ ਜਿੰਨਾ ਕੁ ਕਹਿੰਦੇ ਆ ਫੂਡ ਟਰੱਕ ਹੈਗਾ, ਓਪਨ ਨਹੀਂ ਹੈਗਾ, ਬੰਦ ਹੀ ਹੈ ਯਾਰ ਫੂਡ ਟਰੱਕ ਹੈ। ਆਪਾਂ ਬਸ ਟ੍ਰੇਲਰ ਡ੍ਰੌਪ ਕਰਨਾ, ਲੋਡ ਦੀ ਹਜੇ ਬਾਈ ਕੋਈ ਅਪਡੇਟ ਨਹੀਂ ਹੈਗੀ। ਮੈਨੂੰ ਲੱਗਦਾ ਵੀ ਸ਼ਾਇਦ ਹੋ ਸਕਦਾ ਆਪਾਂ ਨੂੰ ਵੇਟ ਕਰਨੀ ਪਵੇ, ਪਰ ਪਹਿਲਾਂ ਆਪਾਂ ਟ੍ਰੇਲਰ ਛੱਡ ਦਈਏ। ਫਲਾਈਂਗ ਜੇ ਬਹੁਤ ਵੱਡਾ, ਤੇਲ ਭਰਾਈ ਜਾਂਦੇ ਆ ਸਾਰੇ। ਤੇਲ ਭਰਾ ਕੇ ਮੁੜ ਕੇ ਆਹ ਬਾਈ ਅੰਦਰ ਗਿਆ ਹੁਣ ਪਰਚੀ ਪੁਰਚੀ ਕਢਾਉਣ, ਤੇ ਆਪਾਂ ਵੀ ਚੱਲਦੇ ਅੰਦਰ ਫਰੈਸ਼ ਫਰੂਸ਼ ਹੋ ਕੇ, ਰੋਟੀ ਪਾਣੀ ਹਜੇ ਦੇਣਾ ਗਾਂਹ ਖਾਵਾਂਗੇ, ਤੇ ਫੇਰ ਆਪਾਂ ਤੁਰਦੇ ਆਂ ਬਈ ਇੱਥੋਂ। ਇੱਥੇ ਹੀ ਕੇਰਾਂ ਲਾ ਦਈਏ ਟ੍ਰੇਲਰ ਕੇਰਾਂ, ਫਿਰ ਅੰਦਰ ਜਾ ਆਉਣੇ ਆ, ਦੇਣੇ ਆ ਫਿਰ ਕੀ ਕਹਿੰਦੇ ਹੈਗੇ ਡੌਕ ਤੇ ਲਵਾਉਂਦੇ ਆ ਜਾਂ ਇੱਥੇ ਛਡਾਉਂਦੇ ਆ। ਉਹ ਬਾਈ ਲਾਈ ਜਾਂਦਾ ਬੈਕ, ਇਹਨੂੰ ਲਾ ਲੈਣ ਦੇ, ਮੁੜ ਕੇ ਆਪਾਂ ਕੇਰਾਂ ਇੱਥੇ ਹੀ ਲਾ ਦਿੰਦੇ ਆ, ਮੁੜ ਕੇ ਕੇਰਾਂ ਅੰਦਰ ਜਾ ਆਵਾਂਗੇ ਫਿਰ।
No. This side. Back. ਅੰਦਰ ਜਾ ਆਏ ਤੇ ਟ੍ਰੇਲਰ ਕਹਿੰਦੇ ਬਾਈ ਕੱਢ ਦਿਓ ਇੱਥੇ, ਤੇ ਟ੍ਰੇਲਰ ਹੁਣ ਆਪਾਂ ਇੱਥੇ ਕੱਢਣ ਲੱਗੇ ਆ। ਇੱਥੇ ਕਰ ਦੇਣਾ ਆਪਾਂ ਅਨਹੁੱਕ। ਇੱਕ ਆਪਣਾ ਟ੍ਰੇਲਰ ਇੱਥੇ ਕਹਿੰਦੇ ਹੋਰ ਖੜਾ ਹੈਗਾ, ਹੁਣ ਮੈਨੂੰ ਪਤਾ ਨਹੀਂ ਹੈਗਾ, ਸ਼ਾਇਦ ਉਹ ਨਹੀਂ ਚੱਕਣਾ ਹੈਗਾ, ਮੇਬੀ ਸ਼ਾਇਦ ਨੈਕਸਟ ਡਰਾਈਵਰ ਆਊਗਾ ਤੇ ਉਹ ਚੱਕੂਗਾ। ਆਪਾਂ ਇਹਨੂੰ ਇੱਥੇ ਟ੍ਰੇਲਰ ਨੂੰ ਡ੍ਰੌਪ ਕਰ ਦਈਏ। ਜਿਹੜਾ ਲੋਡ ਹੈਗਾ ਮੈਨੂੰ ਲੱਗਦਾ ਵੀ ਸ਼ਾਇਦ ਹਜੇ ਰੈਡੀ ਨਹੀਂ ਹੈਗਾ, ਤੇ ਇੱਕ ਵਾਰੀ ਆਪਾਂ ਕਾਲ ਕਰਦੇ ਆਂ ਤੇ ਵੀ ਕਿੰਨਾ ਕੁ ਟਾਈਮ ਭਾਈ ਲੱਗਦਾ ਹੈਗਾ। ਆ ਜਾਓ ਕਿੰਨਾ ਟ੍ਰੇਲਰ ਕਰੀਏ ਆਪਾਂ ਇੱਥੇ ਅਨਹੁੱਕ। ਚੱਕਰ ਪੈ ਗਿਆ ਬਾਈ, ਲੈਂਡਿੰਗ ਗੇਅਰ ਨਹੀਂ ਰੱਟ ਗੱਡਦਾ ਪਿਆ। ਇੱਕ ਇਹਦਾ ਨਟ ਟੁੱਟਿਆ ਵਾ, ਮੈਂ ਕਿਹਾ ਜੇ ਜ਼ੋਰ ਮਾਰ ਤਾਂ ਨਟ ਨਾ ਟੁੱਟ ਜੇ। ਖਣੀ ਦਾ Temperature ਕਰਕੇ ਗਲੀਸ ਫਰੀਜ਼ ਹੋ ਗਿਆ, ਪਤਾ ਨਹੀਂ ਕਿਆ ਚੱਕਰ ਹੈਗਾ। ਹੁਣ ਲੱਗੂਗਾ ਟਾਈਮ, ਪੰਗਾ ਲੈਣਾ ਪੈਣਾ ਇਹਦੇ ਨਾਲ, ਦੇਖਦੇ ਆ ਕਿਆ ਹੁੰਦਾ ਹੈ। ਹਾਏ ਹਾਏ, ਇੱਕ ਤਾਂ ਠੰਡ ਵਾਲੀ ਆ, ਲਾਉਣੇ ਆ ਕੋਈ ਨਾ ਕੋਈ ਸਕੀਮ।
ਓਕੇ ਜੀ, ਮਸਲਾ ਇਹ ਹੋ ਗਿਆ, ਉਹ ਲੱਤਾਂ ਲੁੱਤਾਂ ਨਹੀਂ ਥੱਲੇ ਡਿੱਗੀਆਂ ਹੈਗੀਆਂ। ਤੇ ਹੁਣ ਆਪਾਂ ਚੱਲੇ ਆ ਮਕੈਨਿਕ ਕੋਲ, ਮਕੈਨਿਕ ਕੋਲੋਂ ਫਿਕਸ ਕਰਵਾਵਾਂਗੇ, ਦੇਖਾਂਗੇ ਕੀ ਪ੍ਰੋਬਲਮ ਹੈਗੀ ਆ, ਕਿਆ ਚੱਕਰ ਪੈ ਗਿਆ, ਵੀ ਕੋਈ ਗੇਅਰ ਗੂਰ ਅੜ ਗਿਆ ਜਾਂ ਗਰਾਰੀ ਦਾ ਖਰਾਬ ਹੋ ਗਈ। ਉਹ ਹੁਣ ਮਕੈਨਿਕ ਕੋਲੇ ਚੱਲੇ ਆ, ਮਕੈਨਿਕ ਆਪਾਂ ਨੂੰ ਦੱਸੂਗਾ ਕਿਆ ਚੱਕਰ ਹੈਗਾ ਜੀ। ਆਜੋ ਫਿਰ ਚੱਲ ਗਏ ਮਕੈਨਿਕ ਦੇ ਕੋਲੇ, ਤੇ ਨਹੀਂ ਤਾਂ ਆਪਾਂ ਡਰੋਪ ਕਰਕੇ ਇੱਕ ਥਾਂ ਤੋਂ ਆਪਾਂ ਟ੍ਰੇਲਰ ਚੱਕਣੇ ਸੀ 3 ਵਜੇ, ਤੇ ਹੁਣ ਆਪਾਂ ਫਿਰ ਉੱਧਰ ਜਾਣਾ ਪੈ ਗਿਆ ਆਪਾਂ ਨੂੰ ਐਮਰਜੈਂਸੀ। ਹੁਣ ਆਪਾਂ ਚੱਲਦੇ ਆਂ, ਕੇਰਾਂ ਸੈੱਟ ਹੋ ਜੇ, ਮੁੜ ਕੇ ਚੱਲ ਆਪਾਂ ਇੱਥੇ ਦੁਬਾਰਾ ਟ੍ਰੇਲਰ ਤੋਂ ਡਰੋਪ ਕਰਦੇ। ਲਓ ਜੀ, ਜਿਹੜੇ ਟ੍ਰੇਲਰ 'ਚ ਪ੍ਰੋਬਲਮ ਆਈ ਸੀਗੀ, ਟ੍ਰੇਲਰ ਆਪਣਾ ਗਿਆ ਛੱਡਿਆ ਜਿੱਥੇ ਆਪਾਂ ਛੱਡ ਕੇ ਆਉਣਾ ਸੀਗਾ, ਤੇ ਮਕੈਨਿਕ ਦੇ ਗਏ ਤੇ ਉਹਦਾ ਨਾ ਗਰਾਰੀ ਗਰੂਰੀ ਦਾ ਕੋਈ ਚੱਕਰ ਚੱਲਿਆ ਵਾ ਸੀਗਾ, ਜਿਹਦਾ ਕਰਕੇ ਉਹ ਲੱਤਾਂ ਥੱਲੇ ਡਿੱਗਦੀਆਂ ਪਈਆਂ ਸੀਗੀਆਂ। ਤੇ ਹੁਣ ਇਹ ਆਪਣਾ ਵਿਨੀਪੈਗ ਟ੍ਰੇਲਰ ਖੜਾ ਸੀਗਾ, ਇਹ ਹੈਗਾ ਜੀ 8045। ਇਹਨੂੰ ਆਪਾਂ ਕਰਨਾ ਹੁੱਕ, ਪਹਿਲਾਂ ਦੇਖ ਲਈਏ ਵੀ ਲੋਡਡ ਹੈਗਾ ਕਿ ਨਹੀਂ ਹੈਗਾ। ਪੇਪਰ ਵਰਕ ਜਾਂ ਤਾਂ ਲੈ ਕੇ ਆਉਣਾ ਪਊ ਆਪਾਂ ਨੂੰ ਅੰਦਰੋਂ, ਮੈਂ ਪੇਪਰ ਵਰਕ ਹੀ ਚੈੱਕ ਕਰਦਾ, ਨਾਲੇ ਡੋਰਾਂ ਖੋਲ ਕੇ ਚੈੱਕ ਕਰ ਲੈਂਦੇ ਆ ਵੀ ਟ੍ਰੇਲਰ ਲੋਡ ਆ, ਤੇ ਨਾਲੇ ਪਤਾ ਲੱਗ ਜੂ ਪੇਪਰ ਵਰਕ ਪਿੱਛੇ ਆ ਜਾਂ ਕਿੱਥੇ ਆ। ਲਓ ਜੀ, ਇਹਦਾ ਸਵਾਦ ਆ ਗਿਆ, ਕਹਿੰਦੇ ਟ੍ਰੇਲਰ ਆਪਣਾ ਲੋਡਡ ਆ ਤੇ ਪੇਪਰ ਵਰਕ ਕਹਿੰਦੇ ਬਾਈਆਂ ਦਾ ਰੱਖਿਆ ਪਿਆ ਮਗਰਲੇ ਪਾਸੇ। ਲਓ ਜੀ, ਆ ਗਿਆ ਪੇਪਰ ਵਰਕ। ਲਓ ਵੀ ਮਿੱਤਰ ਪਿਆਰਿਓ, ਟ੍ਰੇਲਰ ਆਪਾਂ ਪਿੱਛੇ ਨੂੰ ਕਰਤਾ। ਆਹ ਚੀਜ਼ ਯਾਰਡਾਂ ਦੇ ਵਿੱਚ ਹੋਣੀ ਚਾਹੀਦੀ ਆ ਜਿਹੜੇ ਏਰੀਆ ਦੇ ਵਿੱਚ ਸਨੋ ਪੈਂਦੀ ਆ। ਇਹ ਹੈਗਾ ਜੇ ਟ੍ਰੇਲਰ ਦੇ ਉੱਪਰ ਸਨੋ ਜ਼ਿਆਦਾ ਪੈ ਜੇ ਤਾਂ ਟ੍ਰੇਲਰ ਇਹਦੇ ਥੱਲੇ ਹੀ ਲੰਘਾ ਦੇਣਾ, ਤਾਂ ਵਾਲੀ ਸਾਰੀ ਸਨੋ ਜਿਹੜੀ ਹੈਗੀ ਆ ਰੁੜ ਕੇ ਥੱਲੇ ਆ ਜੂਗੀ। ਤੇ ਟ੍ਰੇਲਰ ਜੀ ਆਪਣਾ ਹੋ ਚੁੱਕਿਆ ਇਹ ਹੁੱਕ ਬਾਬੇ ਜੀ ਦੀ ਕਿਰਪਾ ਨਾਲ। ਕੇਰਾਂ ਕਰਕੇ ਟਾਇਰ ਟੱਪਾ ਚੈੱਕ, ਮੁੜ ਕੇ ਆਪਾਂ ਇੱਥੋਂ ਆਪਦਾ ਸਫ਼ਰ ਵਧਾ ਲੈਣਾ ਹੈਗਾ ਇਹ ਕੈਲਗਰੀ ਵਾਲੇ ਪਾਸੇ ਨੂੰ। ਇਹ ਜਾਣਾ ਹੈਗਾ ਲੋਡ ਸਿੱਧਾ ਬਾਈ ਸਰੀ ਵਾਲੇ ਪਾਸੇ ਨੂੰ।
ਲਓ ਵੀ ਟ੍ਰੇਲਰ ਮਿੱਤਰੋ ਆਪਣਾ ਹੋ ਗਿਆ ਹੁੱਕ। ਕੇਰਾਂ ਕਰਕੇ ਚੈੱਕ ਨਾ ਮਾੜਾ ਮੋਟਾ ਟਾਇਰ ਟੂਰ ਚੈੱਕ ਕਰਕੇ ਫੇਰ ਆਪਾਂ ਤੁਰਾਂਗੇ। ਇਹ ਲੋਡ ਜਾਣਾ ਹੈਗਾ ਬਾਈ ਸਿੱਧਾ ਸਰੀ ਵਾਲੇ ਪਾਸੇ ਨੂੰ। ਹਾਏ ਹਾਏ, ਠੰਡ ਨੇ ਕਹਿੰਦੇ ਚੰਗਿਆੜੇ ਕੱਢੇ ਪਏ ਆ, ਵੱਟ ਕੱਢੇ ਪਏ ਆ, ਵੱਟ ਠੰਡ ਦੇ। ਓਕੇ ਆ ਜੀ, ਓਕੇ ਆ ਜੀ। ਏਅਰ ਬੈਗ ਭਰ ਗਏ ਹੁਣ ਬਸ। ਠੰਡ ਦੇ ਵਿੱਚ ਨਾ ਏਅਰ ਬੈਗਾਂ ਦਾ ਹੀ ਚੱਕਰ ਹੁੰਦਾ, ਕਿਉਂਕਿ ਏਅਰ ਫਰੀਜ਼ ਹੋ ਜਾਂਦੀ ਆ। Temperature ਹੈਗਾ -11 11 ਦੇ ਨੇੜੇ ਤੇੜੇ ਹੈਗਾ। ਬਰਫ਼ ਦੇਖੋ, ਜਿਵੇਂ ਜਿਵੇਂ ਹੁਣ ਰਾਤ ਹੋਈ ਜਾਣੀ ਆ, Temperature ਉਵੇਂ ਉਵੇਂ ਡਾਊਨ ਹੋਈ ਜਾਣਾ ਹੁਣ। ਆ ਦੇਖੋ ਤਾਂ ਤੇ ਖੁਰ ਖੁਰ ਕੇ, ਇਹਨੂੰ ਕਹਿੰਦੇ ਆ ਵਿਨੀਪੈਗ ਦੀ ਠੰਡ ਭਾਬੋ ਭਰਾਵੋ। ਓਕੇ, ਲਾਈਟਾਂ ਵੀ ਸਾਰਾ ਕੁਝ ਓਕੇ ਆ, ਤਾਲੀਆਂ ਵੀ ਜਗਦੀਆਂ, ਸ਼ੁਕਰ ਆ ਸ਼ੁਕਰ ਆ। ਅੱਜ ਸਵਾਦ ਆ ਗਿਆ। ਥੋੜੀ ਆਪਾਂ ਨੂੰ ਚੱਕਰ ਪੈ ਗਿਆ ਸੀਗਾ ਉਹ ਟ੍ਰੇਲਰ ਦਾ ਕਰਕੇ, ਤੇ ਨਹੀਂ ਤਾਂ ਆਪਾਂ ਨਾਲ ਦੀ ਨਾਲ ਟ੍ਰੇਲਰ ਛੱਡ ਕੇ ਇਹ ਵਾਲਾ ਟ੍ਰੇਲਰ ਚੱਕ ਲੈਣਾ ਸੀਗਾ। ਚਲੋ ਫੇਰ ਵੀ ਵਧੀਆ ਰਹਿ ਗਏ। ਅੱਜ ਆਪਣੀ ਕੋਈ ਡਿਲੀਵਰੀ ਲੈਣੀ ਨਹੀਂ ਸੀਗੀ, ਇਕੱਲਾ ਟ੍ਰੇਲਰ ਭਰਿਆ ਵੀ ਛੱਡਣਾ ਸੀਗਾ ਤੇ ਭਰਿਆ ਵੀ ਆਪਾਂ ਨੂੰ ਮਿਲ ਗਿਆ। ਪਰ ਬਸ ਕੱਲੀ ਥੋੜੀ ਉਹ ਦਿੱਕਤ ਪੈ ਗਈ ਸੀਗੀ, ਜਿਹੜਾ ਲੈਂਡਿੰਗ ਗੇਅਰ ਆਪਣਾ ਥੱਲੇ ਨਹੀਂ ਡਿੱਗਿਆ ਸੀਗਾ। ਲਓ ਜੀ, ਬਾਬੇ ਦੀ ਕਿਰਪਾ ਨਾਲ ਸਾਰਾ ਕੁਛ ਹੈਗਾ ਓਕੇ। ਡੋਰਾਂ ਇੱਕ ਵਾਰੀ ਦੁਬਾਰਾ ਮੇਕ ਸ਼ੋਰ ਕਰਾਈਏ। ਕਈ ਵਾਰ ਨਾ ਜਿਵੇਂ ਆਪਾਂ ਘਰ ਦਾ ਜਿੰਦਾ ਵੀ ਲਾ ਦਿੰਦੇ ਆ, ਦਿਮਾਗ 'ਚ ਗੱਲ ਵੱਜਦੀ ਆ, ਖਣੀ ਮੈਂ ਲਾਤਾ ਸੀ, ਖਣੀ ਨਹੀਂ ਲਾਤਾ। ਜਿੰਦਾ ਹਮੇਸ਼ਾ ਲੱਗਿਆ ਹੁੰਦਾ। ਉਵੇਂ ਡੋਰਾਂ ਤਾਂ ਮੇਰੇ ਕੋਲ ਲਾਈਆਂ ਸੀਗੀਆਂ, ਮੇਰੇ ਦਿਮਾਗ 'ਚ ਵੱਜਿਆ, ਮੈਂ ਕਿਹਾ ਡੋਰਾਂ ਖੁੱਲੀਆਂ ਸੀਗੀਆਂ, ਖਣੀ ਲੱਗੀਆਂ ਖਣੀ ਨਹੀਂ ਲੱਗੀਆਂ। ਬੋਲਿਆ ਵੀ ਨਹੀਂ ਜਾਂਦਾ, ਇੰਨਾ ਸਾਹ ਚੜਦਾ ਠੰਡ ਦੇ ਵਿੱਚ। ਚਲੋ ਕਿੰਦਰ ਸਿਆਂ ਟਰੱਕ 'ਚ ਚੱਲ ਗਏ, ਕਰਕੇ ਸੈਟਿੰਗ ਮੈਟਿੰਗ ਮੁੜ ਕੇ ਲੈ ਕੇ ਬਾਬੇ ਦਾ ਨਾਂ ਇੱਥੋਂ ਤੁਰਦੇ ਆ ਤੇ ਕੰਪਨੀ ਨੂੰ ਮਾੜਾ ਇਨਫੋਰਮ ਕਰ ਦਈਏ ਬਈ ਭਾਈ ਆਪਣਾ ਟ੍ਰੇਲਰ ਚੱਕਿਆ ਗਿਆ। ਵੈਸੇ ਨਹੀਂ ਚੱਕਿਆ ਗਿਆ, ਜਾਣੀ ਆਪਾਂ ਚੱਕ ਲਿਆ। ਹਾਏ ਹਾਏ ਠੰਡ। ਗੁੱਡ ਮਾਰਨਿੰਗ ਆ ਜੀ, ਗੁੱਡ ਮਾਰਨਿੰਗ ਆ ਇੱਕ ਵਾਰ ਤੋਂ ਫੇਰ ਆਪਣੇ ਸੇਮ ਬਲੌਗ ਦੇ ਵਿੱਚ। ਤੇ ਬਾਈ ਹੱਥ ਖੜਾ ਕਰਕੇ ਗਿਆ, ਬਾਈ ਨੂੰ ਪਤਾ ਲੱਗ ਗਿਆ ਵੀ ਬਲੌਗ ਬਣਾਈ ਜਾਂਦਾ। ਤੇ ਗੁੱਡ ਮਾਰਨਿੰਗ ਬਾਈ ਤੈਨੂੰ ਵੀ, ਤੇ ਬਾਈ ਨੇ ਵੀ ਪਾਤੇ ਆ ਚਾਲੇ। ਤੇ ਆਪਾਂ ਵੀ ਬਾਈ ਜੀ ਚੱਲਦੇ ਆ ਹੁਣ ਇੱਥੋਂ ਕੈਲਗਰੀ ਵਾਲੇ ਪਾਸੇ ਨੂੰ। ਰਾਤ ਆਪਾਂ ਆ ਕੇ ਰੁਕੇ ਸੀ ਇਸ ਪੰਪ ਤੇ। ਤੇ ਜੇ ਗੱਲ ਕਰੀਏ ਬਾਈ ਅੱਜ ਦੇ Temperature ਦੀ, ਅੱਜ ਦਾ Temperature ਕਰਦੇ ਆ -23 ਡਿਗਰੀ ਤੋਂ ਸਟਾਰਟ ਹੁੰਦਾ ਤੇ ਫੀਲ ਲਾਈਕ ਚੱਲਦਾ ਪਿਆ 25 ਡਿਗਰੀ। ਤੇ ਟਰੱਕ ਰਾਤ ਮੈਂ ਬੰਦ ਕਰਤਾ ਸੀਗਾ ਤੇ ਟਰੱਕ ਬਾਈ ਮਸਾਂ ਹੀ ਸਟਾਰਟ ਹੋਇਆ। ਰਾਤ Temperature ਇੱਕੋਦਮ ਬਹੁਤ ਜ਼ਿਆਦਾ ਡਾਊਨ ਪੈ ਗਿਆ ਬਾਈ, ਬਹੁਤ ਕਾਹਲੀ 'ਚ ਗਿਆ। ਹੌਲੀ ਬਾਈ ਹੌਲੀ, ਕੋਈ ਨਾ, ਬਾਈ ਕੋਲੇ ਖਾਲੀ ਲੱਗਦਾ। ਤੇ ਚਲੋ ਲੈ ਕੇ ਬਾਬਾ ਜੀ ਦਾ ਨਾਂ ਇੱਥੋਂ ਪੰਪ ਤੋਂ ਚੱਲਦੇ ਆ ਤੇ ਤੁਸੀਂ ਵੀ ਆਪਣੇ ਬਲੌਗ ਨਾਲ ਬਣੇ ਰਹੋ। ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ। ਜਿਵੇਂ ਜਿਵੇਂ ਆਪਾਂ ਗਾਂਹ ਜਾਈ ਜਾਵਾਂਗੇ ਤੇ ਗੱਲਾਂ ਬਾਤਾਂ ਕਰਦੇ ਰਵਾਂਗੇ। ਆਜੋ ਫਿਰ ਲੈ ਕੇ ਬਾਬੇ ਦਾ ਨਾਂ ਤੇ ਪੰਪ ਤੋਂ ਨਿਕਲਦੇ ਆ।
ਇੰਨੀ ਜ਼ਿਆਦਾ ਠੰਡ ਆ, ਪੜਾਕੇ ਪੈਂਦੇ ਆ ਪੂਰੇ ਪੜਾਕੇ। ਲਾ ਕੇ ਨਾ ਨਿਊਜ਼ਲਾਂ ਟੈਂਕਾਂ ਦੇ ਵਿੱਚ ਤੇ ਟਰੱਕ ਦੇ ਵਿੱਚ ਆ ਕੇ ਬਹਿ ਗਏ ਭਾਈ। ਠੰਡ ਹੀ ਬਹੁਤ ਆ, ਕੀ ਕਰੀਏ। -19 ਡਿਗਰੀ ਬਾਈ Temperature ਚੱਲ ਰਿਹਾ। ਤੇ ਜੇ ਫੀਲ ਲਾਈਕ ਗੱਲ ਕਰੀਏ ਵੀ ਕਿੰਨਾ ਫੀਲ ਹੁੰਦਾ, -22, -22 ਡਿਗਰੀ। ਤਾਂ ਕਰਕੇ ਆਪਾਂ ਤਾਂ ਲਾ ਕੇ ਗੰਨਾ ਨਾ ਇਹਦੇ ਵਿੱਚ ਹੀ ਬਹਿ ਗਏ ਆ ਕੇ ਟਰੱਕ ਦੇ ਇੱਥੋਂ। ਲੈ ਵੀ ਇੱਕ ਟੈਂਕ ਆਪਣਾ ਭਰ ਗਿਆ। ਲੈ ਵੀ ਮਿੱਤਰੋ, ਆਏ ਹਾਏ, ਪਹੁੰਚ ਗਏ ਜੀ ਆਪਾਂ। ਅੱਧੀ ਕੁ ਬਾਟ ਕੱਢ ਲਈ ਆ ਤੇ ਚਾਹ ਪਾਣੀ ਬਣਾਈਏ ਯਾਰ, ਹੁਣ ਭੁੱਖ ਲੱਗ ਗਈ। ਚਾਹ ਬਣਾ ਲੈਂਦੇ ਆ, ਨਾਲ ਕੁਝ ਖਾਣ ਪੀਣ ਨੂੰ ਬਣਾ ਲੈਂਦੇ ਆ। ਮੁੜ ਕੇ ਆਪਣੀ ਬਾਟ ਰਹਿ ਗਈ ਇੱਥੋਂ 5.5 ਘੰਟਿਆਂ ਦੀ ਬਾਟ ਰਹਿ ਗਈ ਆ। ਤੇ ਮੌਸਮ ਠੀਕ ਆ, ਰੋਡ ਮਾੜਾ ਮੋਟਾ ਹੈਗਾ ਸਲਿੱਪਰੀ ਹੈਗੇ ਕਿਉਂਕਿ ਸਨੋ ਪਈ ਹੋਈ ਆ ਤੇ ਉਹਦੇ ਨਾਲ ਮਾੜਾ ਮੋਟਾ ਜਿਵੇਂ ਉੱਡ ਉੱਡ ਕੇ ਆਈ ਜਾਂਦੀ ਆ, ਉਹਦੇ ਨਾਲ ਮਾੜਾ ਮੋਟਾ ਜਿਹਾ ਸਲਿੱਪਰੀ ਹੈਗਾ, ਵੈਸੇ ਠੀਕ ਆ, ਕੋਈ ਚੱਕਰ ਨਹੀਂ। ਤੇ Temperature ਵੀ ਹੁਣ ਥੋੜਾ ਜਿਹਾ ਅਪ ਹੋਣ ਲੱਗ ਗਿਆ, -13 ਡਿਗਰੀ ਆ ਤੇ ਮੋਬਾਈਲ ਦੇ ਹਿਸਾਬ ਨਾਲ ਮੈਨੂੰ ਲੱਗਦਾ -17 ਡਿਗਰੀ ਹੈਗਾ ਇਹ। ਆਜੋ ਛਕਦੇ ਆ ਕੁਛ, ਚਾਹ ਪਾਣੀ ਬਣਾਉਣੇ ਆ, ਚਾਹ ਪਾਣੀ ਬਣਾ ਕੇ ਫਿਰ ਆਪਾਂ ਤੁਰਾਂਗੇ। ਇਹ ਵਾਲਾ ਟ੍ਰੇਲਰ ਜਿਹੜਾ ਹੈਗਾ ਆਪਾਂ ਲੈ ਕੇ ਜਾਣਾ ਹੈਗਾ ਜੀ ਸਰੀ। ਇਹ ਆਪਾਂ ਕੇਰਾਂ ਯਾਰਡ 'ਚ ਖੜਾਵਾਂਗੇ ਤੇ ਮੰਡੇ ਨੂੰ ਮੁੜ ਕੇ ਆਪਾਂ ਤੁਰਾਂਗੇ ਸਰੀ ਵਾਲੇ ਪਾਸੇ ਨੂੰ। ਮੁੜ ਕੇ ਇਹ ਟ੍ਰੇਲਰ ਉੱਥੇ ਡ੍ਰੌਪ ਕਰਨਾ, ਉੱਥੇ ਅਗਲਾ ਗੇੜਾ ਆਪਾਂ ਨੂੰ ਪਤਾ ਲੱਗੂ, ਚਾਹੇ ਤਾਂ ਆਪਾਂ ਵਾਪਸ ਇੱਧਰ ਨੂੰ ਆਵਾਂਗੇ ਜਾਂ ਫਿਰ ਉਹ ਪਰਲੇ ਪਾਸੇ ਜਿਹੜੇ ਪਾਸੇ ਜਾਂਦੇ ਹੁੰਦੇ ਆਪਾਂ ਟਾਇਰਸ ਵਾਲੇ ਪਾਸੇ, ਜਾਂ ਫਿਰ ਆਪਾਂ ਉੱਧਰਲੇ ਪਾਸੇ ਜਾਵਾਂਗੇ। ਇਹ ਤੁਹਾਨੂੰ ਕਰਾਂਗੇ ਸੋਮਵਾਰ ਨੂੰ ਅਪਡੇਟ। ਆਜੋ ਕੇਰਾਂ ਫੁਰਤੀ ਨਾਲ ਖਾਣ ਪੀਣ ਬਣਾ ਲਈਏ, ਮੁੜ ਕੇ ਚੱਲਦੇ ਆਂ ਫਿਰ ਅੱਗੇ।
ਲਓ ਵੀ ਮਿੱਤਰੋ, ਚਾਹ ਪਾਣੀ ਬਣਾ ਕੇ ਤੁਰ ਪਏ ਆਪਾਂ ਤੇ ਅੱਧੇ ਕੁ ਘੰਟੇ ਦੀ ਬਾਟ ਤੇ ਆਪਾਂ ਆ ਗਏ ਜੀ ਗਾਹਾਂ। ਤੇ ਪਰ ਰੋਡ ਬਾਈ ਥੋੜਾ ਜਿਹਾ ਨਾ ਸਲਿੱਪਰ ਵੀ ਜ਼ਿਆਦਾ ਹੋ ਗਿਆ, ਦੇਖ ਕੇ ਜੇ ਜਾਣ ਵਾਲਾ ਹੈਗਾ। ਇਹ Temperature ਹੈਗਾ ਡਾਊਨ ਤੇ ਰੋਡ ਤੇ ਮੈਨੂੰ ਲੱਗਦਾ ਰਾਤ ਰਾਤ ਪੈ ਪੂਗੇ ਹਟੀ ਆ ਤੇ ਸਲਿੱਪਰੀ ਹੋਇਆ ਵਾ। ਦੇਖ ਕੇ ਹੀ ਜਾਵਾਂਗੇ ਹੌਲੀ ਹੌਲੀ, ਕਿਉਂਕਿ ਲੋਡ ਆਪਣੇ ਕੋਲੇ ਹੌਲਾ ਏ, ਜ਼ਿਆਦਾ ਭਾਰਾ ਨਹੀਂ ਹੈਗਾ। ਜੇ ਭਾਰਾ ਹੁੰਦਾ ਫਿਰ ਵੀ ਥੋੜਾ ਜਿਹਾ ਕੰਮ ਹੋ ਜਾਂਦਾ ਸੌਖਾ, ਪਰ ਲੋਡ ਥੋੜਾ ਜਿਹਾ ਆਪਣੇ ਕੋਲੇ ਹੈਗਾ ਹੌਲਾ, ਤਾਂ ਕਰਕੇ ਵੀ ਦੇਖ ਕੇ ਜਾਣ ਵਾਲੀ ਰਾਹ ਏ। ਲਓ ਵੀ ਮਿੱਤਰੋ, ਗੇੜੇ ਗੂੜੇ ਖਾਂਦੇ ਪਹੁੰਚ ਹੀ ਗਏ ਆਪਾਂ ਆਪਦੀ ਯਾਰਡ ਦੇ ਵਿੱਚ। ਤੇ ਹੁਣ ਬਸ ਇੱਕ ਕਾਰ ਦੀ ਟੈਨਸ਼ਨ ਆ ਭਰਾਵੋ, ਕਾਰ ਸਟਾਰਟ ਹੋ ਜੇ, ਕਿਉਂਕਿ Temperature ਬਹੁਤ ਜ਼ਿਆਦਾ ਡਾਊਨ ਗਿਆ ਵਾ ਉਹਦਾ, ਤਾਂ ਕਰਕੇ ਚੱਕਰ ਆ। ਇਹਨੂੰ ਵੀ ਜਿੰਦਾ ਲਾਇਆ ਵਾ, ਖੋਲ ਦੇ ਭਰਾਵਾ, ਕਿੰਨਾ ਹੈਗਾ ਇਹ ਲੌਕ ਇਹਦਾ ਪਤਾ ਨਹੀਂ ਯਾਰ ਕਿੰਨਾ ਪਾਸਵਰਡ। ਲੈ ਉਹ ਬਾਈ ਕਰੂ ਕਿਰਪਾ ਗੇਟ ਖੋਲਣ ਦੀ। ਅੱਛਾ, ਟ੍ਰੇਲਰ ਇੱਕ ਆਪਣਾ ਲੈ ਕੇ ਚੱਕ ਕੇ ਹੈ। ਸਾਫ਼ ਕੀਤੀ ਵੀ ਗੱਡੀ ਖੜਾ ਕੇ ਗਏ ਸੀ ਇਹ ਫੇਰ ਕੈਲਗਰੀ ਤੇ ਐਤਕੀਂ ਲੱਗਦਾ ਜ਼ਿਆਦਾ ਹੀ ਕਿਰਪਾ ਹੋ ਗਈ ਸਨੋ ਦੀ, ਪੈਂਦੀ ਰਹਿੰਦੀ ਆ। ਯਾਰ ਰੱਬਾ, ਵਿਨੀਪੈਗ ਐਤਕੀਂ ਸੁੱਕਾ ਪਿਆ। ਹੁਣ ਸਟਾਰਟ ਹੋਈ ਯਾਰ, ਸਟਾਰਟ ਹੁੰਦੀ ਬਸ ਮੈਨੂੰ ਟੈਨਸ਼ਨ ਆ, ਨਹੀਂ ਤਾਂ ਪੰਗਾ ਪੈ ਜੂ। ਨਹੀਂ ਟ੍ਰੇਲਰ ਫਿਰ ਕਿੱਥੇ ਲਾਵਾਂਗੇ? ਲੈ ਉਹ ਬਾਬਾ ਨਾਨਕਾ ਕਰੀਂ ਕਿਰਪਾ, ਹੋ ਜੇ ਸਟਾਰਟ ਕਰਮਾਂ ਵਾਲੀ। ਆਏ ਹਾਏ, ਕਰਮਾਂ ਵਾਲੀਏ, ਸਟਾਰਟ ਹੋ ਗਈ ਨਾ, ਮੈਂ ਕਹਿੰਦਾ ਨਜ਼ਾਰਾ ਹੀ ਆ ਜੂ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਹੋ ਜੀ ਸਟਾਰਟ। ਲੈ ਬਾਬਾ ਨਾਨਕਾ ਮਾਰਦੇ ਆ ਸੈਲਫ ਹੁਣ।
ਨਹੀਂ ਵੀ ਹੋਈ ਨਹੀਂ ਹੈਗੀ, ਦੁਬਾਰਾ ਕਰਦੇ ਆ ਹੁਣ। ਨਹੀਂ ਬਾਈ, ਬਣੀ ਨਹੀਂ ਗੱਲ। ਇੱਕ ਲਾਸਟ ਸੈਲਫ ਮਾਰਦੇ ਆ, ਨਹੀਂ ਤਾਂ ਕੰਮ ਔਖਾ ਹੀ ਆ। ਨਹੀਂ ਹੁੰਦੀ ਨਹੀਂ। ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਕਿਹਾ ਹੋਣਾ ਨਹੀਂ ਇਹਨੇ ਸਟਾਰਟ, ਕਿਉਂਕਿ Temperature ਬਾਹਲਾ ਜ਼ਿਆਦਾ ਡਾਊਨ ਗਿਆ ਵਾ। ਲਓ ਵੀ ਮਿੱਤਰ ਪਿਆਰਿਓ, ਪਹੁੰਚ ਗਏ ਘਰੇ। ਗੱਡੀ ਸਟਾਰਟ ਨਹੀਂ ਹੋਈ ਤੇ ਦੂਜੀ ਗੱਡੀ ਤੇ ਫਿਰ ਘਰੋਂ ਮੰਗਾਉਣੀ ਪਈ, ਉਹਦੇ ਉੱਤੇ ਆਏ ਆਪਾਂ। ਤੇ ਇੰਨੀ ਕੁ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ। ਤੇ ਬਾਕੀ ਵੀ ਕ੍ਰਿਸਮਸ ਦੀਆਂ ਆਪਣੀਆਂ ਲਾਈਟਾਂ ਲਾਈਆਂ ਆਹ ਦਰਖਤ ਦੇ ਉੱਤੇ, ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੀਆਂ। ਤੇ ਮਿਲਾਂਗੇ ਫਿਰ ਆਪਾਂ ਹੁਣ ਸੋਮਵਾਰ ਨੂੰ ਤੁਰਾਂਗੇ ਤੇ ਉਦੋਂ ਫਿਰ ਆਪਾਂ ਨਵਾਂ ਬਲੌਗ ਬਣਾਵਾਂਗੇ ਤੇ ਉਦੋਂ ਮਿਲਾਂਗੇ ਬਾਬੇ ਇੱਕ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਬਾਬੇ ਕੈਲਗਰੀ ਤੋਂ ਕਰਿਓ ਸਤਿ ਸ੍ਰੀ ਅਕਾਲ ਕਬੂਲ ਤੇ ਕਰਨ ਲੱਗੇ ਬਲੌਗ ਬੰਦ। ਮਿਲਦੇ ਹਾਂ ਫਿਰ ਆਪਾਂ ਸੋਮਵਾਰ ਨੂੰ।